ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੁਪਨਿਆਂ ਦੇ ਘਰ ਵਿੱਚ ਅੱਜ ਮਾਸਟਰ ਜੀ ਸ਼ੋਅ ਹੋਣ ਜਾ ਰਿਹਾ ਜੀ। ਰਣਵੀਰ ਰਾਣਾ ਜੀ ਦੀ ਟੀਮ ਤੇ ਨਾਲ ਸਾਡਾ ਵੀਰ ਰਾਜਵੀਰ ਦਿਓਲ ਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਇਹ ਸ਼ੋਅ ਸੁਪਨਿਆਂ ਦੇ ਘਰ ਵਿੱਚ ਉਲੀਕਿਆ ਗਿਆ, ਜਿਹੜਾ ਸ਼ੋਅ ਬੜੇ ਵੱਡੇ ਵੱਡੇ ਪਲੇਟਫਾਰਮਾਂ ਤੇ ਹੋ ਰਿਹਾ। ਬੜੀ ਡਿਮਾਂਡ ਆ, ਬਹੁਤ ਸਾਰੇ ਲੋਕ ਡੇਟਾਂ ਮੰਗ ਰਹੇ ਨੇ ਇਹਨਾਂ ਤੋਂ। ਰਣਵੀਰ ਰਾਣਾ ਜੀ ਦੀ ਟੀਮ ਨੇ ਸਾਨੂੰ ਇੱਥੇ ਨਿਸਵਾਰਥ ਸੇਵਾ ਦੇ ਵਿੱਚ ਇਹ ਸ਼ੋਅ ਇੱਥੇ ਅੱਜ ਅਰੇਂਜ ਕੀਤਾ, ਜਿਹਦੇ ਵਿੱਚ ਸਾਰਾ ਕੁਝ ਉਹ ਆਪਣੇ ਵੱਲੋਂ ਹੀ ਕਰ ਰਹੇ ਨੇ। ਅਸੀਂ ਸਿਰਫ ਇੱਥੇ ਬੈਠਣ ਦਾ ਅਰੇਂਜਮੈਂਟ ਹੀ ਕਰਿਆ ਇੱਕ। ਤੇ ਬੈਠੀ ਸੰਗਤ ਤੁਸੀਂ ਦੇਖਦੇ ਹੋ, ਭੈਣ ਭਰਾ ਪਹੁੰਚ ਗਏ ਨੇ, ਦੂਰੋਂ ਨੇੜਿਓਂ ਆਈ ਹੋਈ ਸੰਗਤ। ਇਹ ਸ਼ੋਅ ਬੜੀ ਮਤਲਬ ਧੀਰਜ ਨਾਲ, ਬੜੇ ਮਨ ਨਾਲ, ਬੜੀ ਇਕਾਗਰਤਾ ਨਾਲ ਦੇਖਣ ਤੇ ਸੁਣਨ ਵਾਲਾ ਸ਼ੋਅ ਆ। 7 ਵਜੇ ਇਹ ਸ਼ੋਅ ਸ਼ੁਰੂ ਹੋਣਾ, ਹਜੇ 6:30 ਹੋਏ, ਅੱਧਾ ਘੰਟਾ ਪਿਆ। ਜੇ ਕੋਈ ਭੈਣ ਭਰਾ ਨੇੜੇ ਤੇੜੇ ਸਾਡੇ ਹੈਗਾ, ਦੇਖਣਾ ਚਾਹੁੰਦਾ, ਆਉਣਾ ਚਾਹੁੰਦਾ, ਉਹ ਆ ਵੀ ਸਕਦਾ ਵਾ। ਪਰ ਅਸੀਂ ਇਹਦੇ ਵਿੱਚ ਜ਼ਿਆਦਾ ਸੁਨੇਹਾ ਪਹਿਲਾਂ ਤਾਂ ਨਹੀਂ ਸੀ ਦਿੱਤਾ ਵੀ ਕਿਉਂਕਿ ਇਹ ਸ਼ੋਅ ਪਹਿਲਾਂ ਹੀ ਆਉਣ ਵਾਲੇ, ਸੁਣਨ ਵਾਲੇ ਬਹੁਤ ਸਾਰੇ ਲੋਕ ਰਣਵੀਰ ਜੀ ਨਾਲ ਜਿਹੜੇ ਜੁੜੇ ਹੋਏ ਨੇ, ਉਹ ਉਡੀਕ 'ਚ ਰਹਿੰਦੇ ਨੇ। ਜਿੱਥੇ ਵੀ ਇਲਾਕੇ 'ਚ ਕਿਤੇ ਨੇੜੇ ਤੇੜੇ ਉਹਨਾਂ ਨੂੰ ਪਤਾ ਲੱਗਦਾ ਸ਼ੋਅ ਹੋ ਰਿਹਾ, ਤਾਂ ਬਹੁਤ ਵੱਡੀ ਗਿਣਤੀ 'ਚ ਪਹੁੰਚਦੇ ਨੇ ਉਹ, ਤੇ ਅੱਜ ਵੀ ਇੱਥੇ ਵੀ ਪਹੁੰਚੇ ਹੋਏ ਨੇ ਸਾਡੇ ਕੋਲੇ। ਬਾਕੀ ਸਾਡੇ ਪਰਿਵਾਰ ਦੇ ਮੈਂਬਰ, ਸੁਪਨਿਆਂ ਦੇ ਘਰ ਦੇ ਮੈਂਬਰ ਸਾਡੇ, ਤੁਹਾਨੂੰ ਜਿਵੇਂ ਪਤਾ ਸੁੱਖ ਨਾਲ 800 ਦੇ ਕਰੀਬ ਮੈਂਬਰ ਨੇ ਸੁਪਨਿਆਂ ਦੇ ਘਰ ਵਿੱਚ ਜਿਹੜੇ ਇੱਥੇ ਰਹਿੰਦੇ ਨੇ, ਤੇ ਉਹਦੇ ਵਿੱਚੋਂ ਕਰੀਬ ਅੱਜ 275 ਮੈਂਬਰ ਨੇ ਜਿਹੜੇ ਇਸ ਸੋਝੀ ਰੱਖਦੇ ਆ, ਇਸ ਲੈਵਲ ਦੀ ਸਮਝ ਰੱਖਦੇ ਆ, ਜਿਹੜੇ ਇਸ ਨਾਟਕ ਨੂੰ ਦੇਖ ਸਕਦੇ ਆ, ਸੁਣ ਸਕਦੇ ਆ, ਸਮਝ ਸਕਦੇ ਆ। ਜ਼ਿਆਦਾਤਰ ਪੇਸ਼ੈਂਟ ਆ ਸਾਡੇ ਕੋਲੇ ਜਿਹੜੇ ਤੁਹਾਨੂੰ ਪਤਾ ਮੈਂਟਲੀ ਡਿਸੇਬਲ ਆ, ਪਰ ਅੱਜ ਅਸੀਂ ਕੋਸ਼ਿਸ਼ ਕੀਤੀ ਹੈ ਸਾਡੇ ਪਰਿਵਾਰ ਦੇ ਉਹਨਾਂ ਬਾਪੂ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਨੌਜਵਾਨ ਵੀਰਾਂ ਨੂੰ, ਭੈਣਾਂ ਨੂੰ, ਬੱਚੀਆਂ ਨੂੰ, ਮਾਤਾਵਾਂ ਨੂੰ, ਇਹ ਰਣਵੀਰ ਰਾਣਾ ਜੀ ਦਾ ਇਹ ਮਾਸਟਰ ਜੀ ਨਾਮ ਦਾ ਇਹ ਸ਼ੋਅ ਆ ਜਿਹੜਾ, ਉਹਨੂੰ ਦੇਖ ਕੇ ਉਹ ਵੀ ਕੁਝ ਅਰਨ ਕਰ ਸਕਣ, ਕੁਝ ਪ੍ਰਾਪਤ ਕਰ ਸਕਣ, ਕੁਝ ਸਿੱਖ ਸਕਣ, ਕੁਝ ਸਮਝ ਪ੍ਰਾਪਤ ਕਰ ਸਕਣ। ਰਣਵੀਰ ਰਾਣਾ ਜੀ ਦਾ ਇਹ ਸ਼ੋਅ ਦੁਨੀਆ ਭਰ ਦੇ ਵਿੱਚ ਹੋ ਰਿਹਾ, ਬਹੁਤ ਸਾਰੇ ਲੋਕ ਜਾਣਦੇ ਆ ਰਣਵੀਰ ਰਾਣਾ ਜੀ ਕਿਸ ਕਿਰਦਾਰ ਦੇ, ਕਿਸ ਕੱਦ ਦੇ ਲਈ ਇੱਕ ਐਕਟਰ ਨੇ, ਇੱਕ ਕਿੱਦਾਂ ਦੇ ਇੱਕ ਆਰਟ ਆ ਉਹਨਾਂ ਦੇ ਵਿੱਚ ਜਿਹੜੀ ਕੁਦਰਤ ਵੱਲੋਂ ਹੀ ਗੋਡ ਗਿਫਟਡ ਆ। ਉਹਨਾਂ ਦੀ ਕਹੀ ਹੋਈ ਗੱਲ, ਉਹਨਾਂ ਦਾ ਕੀਤਾ ਹੋਇਆ ਕੋਈ ਵੀ ਐਕਟ ਮਨ ਦੇ ਵਿੱਚ ਛਪ ਜਾਂਦਾ, ਚਾਹੇ ਉਹ ਹਾਸੇ ਖੇਡੇ ਵਾਲਾ ਹੋਵੇ, ਚਾਹੇ ਉਹ ਕੋਈ ਸੀਰੀਅਸ ਗੱਲ ਹੋਵੇ। ਪਰ ਜਿਹੜਾ ਇਹ ਇਹਨਾਂ ਨੇ ਸ਼ੁਰੂ ਕੀਤਾ ਮਾਸਟਰ ਜੀ ਨਾਂ ਤੇ ਕਨਸੈਪਟ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਫਲਸਫਾ, ਇੱਕ ਇਨਸਾਨ ਨੂੰ ਅੰਦਰੋਂ ਝੰਜੋੜਨਾ, ਉਹਨੂੰ ਅੰਦਰੋਂ ਜਗਾਉਣਾ, ਉਹਦੀ ਅੰਦਰਲੀ ਸਮਝ ਨੂੰ ਜਗਾਉਣਾ। ਥੋੜ੍ਹੀਆਂ ਲਾਈਟਾਂ ਜਗਾ ਦਿਓ ਕਾਕਾ, ਇੱਕ ਮਿੰਟ।
ਤੇ ਉਸ ਸਮਝ ਨੂੰ ਅੱਜ ਆਪਣੇ ਅੰਦਰ ਝਾਤ ਮਾਰਨ ਲਈ ਅਸੀਂ ਸਾਰੇ ਇਕੱਤਰ ਹੋਏ ਹਾਂ ਇੱਥੇ। ਉਸ ਆਪਣੇ ਅੰਦਰ ਛੁਪੀ ਹੋਈ ਸਮਝ, ਜਿਹਨੂੰ ਅਸੀਂ ਕਿਤੇ ਨਾ ਕਿਤੇ ਆਪਣੇ ਅੰਦਰੋਂ ਹੀ ਵਿਸਾਰ ਦਿੰਨੇ ਆ, ਦੇਖ ਨਹੀਂ ਪਾਉਂਦੇ, ਸਮਝ ਨਹੀਂ ਪਾਉਂਦੇ, ਅੱਜ ਉਸ ਇੱਕ ਆਪਣੇ ਅੰਦਰਲੇ ਸਾਡੇ ਅਚੇਤ ਮਨ ਦੇ ਨਾਲ ਜੋੜਨ ਵਾਸਤੇ ਰਣਵੀਰ ਸਿੰਘ ਰਾਣਾ ਜੀ ਦੀ ਟੀਮ ਪਹੁੰਚੀ ਆ। ਤੇ ਹੁਣ 7 ਵਜੇ ਇਹ ਸ਼ੋਅ ਸ਼ੁਰੂ ਹੋਊਗਾ ਤੇ ਇਸ ਸ਼ੋਅ ਦੇ ਵਿੱਚ ਸਾਡੇ ਪਰਿਵਾਰ ਦੇ ਸਾਰੇ ਮੈਂਬਰ ਹਿੱਸਾ ਲੈ ਰਹੇ ਨੇ। ਹੁਣ ਜਿਵੇਂ ਤਿਲਕ ਰਾਜ ਆ ਸਾਡਾ ਵੀਰ, ਬੈੱਡ ਤੇ ਹੀ ਆ, ਤੁਰ ਨਹੀਂ ਸਕਦਾ, ਲੇਟਣਾ ਹੀ ਪੈਂਦਾ ਇਹਨੂੰ, ਕਿਉਂਕਿ ਇਹਦੀ ਥੱਲੇ ਵਾਲਾ ਹਿੱਸਾ ਡੈੱਡ ਆ ਬਿਲਕੁਲ। ਰੀੜ੍ਹ ਦੀ ਹੱਡੀ ਜਦੋਂ ਲੈ ਕੇ ਆਏ ਸੀ ਵੀਰ, ਬਹੁਤ ਮਾੜੇ ਹਾਲਾਤਾਂ ਸੀ, ਜ਼ਖਮ ਸੀ ਕਪੂਰਥਲੇ ਤੋਂ ਅੱਜ ਤੋਂ 3 ਸਾਲ ਪਹਿਲਾਂ। ਤੇ ਹੁਣ ਇਹ ਵੀ ਵੀਰ ਦਿਮਾਗੀ ਤੌਰ ਤੇ ਜਮਾਂ ਠੀਕ ਆ, ਸਮਝ ਰੱਖਦਾ ਪੂਰੀ। ਸੁੱਖੂ ਆ ਸਾਡਾ, ਅਸੀਂ ਮੰਜੇ ਹੀ ਲਾਏ ਹੋਏ ਆ। ਬਾਪੂ ਜਿੰਨੇ ਕੁਰਸੀਆਂ ਤੇ ਬੈਠੇ ਆ, ਵੀਲ ਚੇਅਰਾਂ ਵਾਲੇ ਨੇ ਉਹਨਾਂ ਨੂੰ ਵੀਲ ਚੇਅਰਾਂ ਤੇ ਆ, ਜਿਹੜੇ ਮੰਜਿਆਂ ਵਾਲੇ ਆ ਉਹਨਾਂ ਨੂੰ ਵੀ ਅਸੀਂ ਲਿਆਂਦਾ ਵੀ ਕੋਈ ਨਾ, ਘੱਟੋ ਘੱਟ ਬੈਠ ਕੇ। ਬਾਪੂ ਜਸਵਿੰਦਰ ਜੀ, ਜਿਨ੍ਹਾਂ ਦਾ 3.5 ਕੁਇੰਟਲ ਵਜਨ ਸੀ, ਚੱਕ ਹੀ ਲੈ ਕੇ ਆਏ ਸੀ, ਤੁਸੀਂ ਦੇਖਿਆ ਸੀ ਕੀ ਹਾਲਤ ਸੀ ਉਸ ਦਿਨ ਬਾਪੂ ਜੀ ਦੀ। ਅੱਜ ਬਾਪੂ ਆਪਣੇ ਪੈਰਾਂ ਤੇ ਚੱਲ ਕੇ ਇੱਥੇ ਸ਼ੋਅ ਦੇਖਣ ਲਈ ਆਇਆ ਅੰਦਰੋਂ। ਤੇ ਇਦਾਂ ਹੀ। ਹਾਂਜੀ, ਸਲਾਮ ਵਾਲੇਕਮ ਸਲੀਮ ਬਾਈ, ਠੀਕ ਹੋ? ਸਲਾਮ ਬਾਈ। ਹਾਂ ਵੀ ਗੁਰਦਿੱਤਿਆ, ਕਿਵੇਂ ਬਾਪੂ, ਕਿਵੇਂ ਆ? ਠੀਕ ਆ? ਠੀਕ ਹੈ ਬਾਪੂ, ਠੀਕ। ਕੀ ਹਾਲ ਨੇ ਵੀਰੇ? ਹਾਂਜੀ, ਠੀਕ ਹੈ ਬਾਈ। ਹਾਂ ਬਾਪੂ, ਠੀਕ ਆ। ਨਰੈਣ ਸਿਆਂ ਠੀਕ ਆ। ਆ ਵਾਹ ਬਈ ਵਾਹ, ਕਿਵੇਂ ਆ ਗੋਪਾਲ ਬਾਬਾ? ਠੀਕ ਹੈ? ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਿਤ ਪ੍ਰੈਸ਼ਰ ਜੀ ਸਾਡੇ ਪ੍ਰੋਫੈਸਰ ਸਾਹਿਬ, ਨਾ ਨਾ, ਗਰੇਵਾਲ ਸਾਹਿਬ ਸਾਡੇ, ਗਰੇਵਾਲ ਸਾਹਿਬ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਮਨ ਤੋਂ ਕਿਵੇਂ ਆ ਵੀਰੇ? ਠੀਕ ਆ? ਜਿਉਂਦਾ ਵਸਦਾ ਰਹੇ ਬਾਈ, ਜਿਉਂਦਾ ਵਸਦਾ ਰਹੇ। ਵਧੀਆ। ਭੁੱਟੋ ਬਾਈ, ਕੀ ਹਾਲ ਨੇ? ਠੀਕ ਹੋ? ਸਤਿ ਸ੍ਰੀ ਅਕਾਲ ਜੀ। ਹੋਰ ਬੱਗਾ ਜੀ? ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਰੇ ਵਲੰਟੀਅਰ ਵੀਰ ਸਾਡੇ ਇੱਧਰ ਨੂੰ ਬੈਠੇ ਲੁਕੇ ਜੀ, ਤੇ ਉੱਪਰ ਸਾਡੇ ਸਾਰੇ ਬੱਚੇ ਬੈਠੇ ਨੇ, ਤੇ ਇੱਧਰ ਸਾਡੀਆਂ ਮਾਵਾਂ ਤੇ ਭੈਣਾਂ ਬੈਠੀਆਂ ਵਾ ਸਾਰੀਆਂ, ਇੱਧਰ ਬਾਪੂ ਬਜ਼ੁਰਗ ਤੇ ਵੀਰ ਬੈਠੇ ਨੇ। ਤੇ ਸ਼ੋਅ ਸ਼ੁਰੂ ਕਰਨ ਦੀ ਤਿਆਰੀ ਹੈ ਜੀ ਪੂਰੀ। ਤੇ ਅੱਜ ਇਸ ਸ਼ੋਅ ਦਾ ਆਨੰਦ ਲੈਣਗੇ ਸਾਡੇ ਭੈਣ ਭਰਾ, ਕਿਉਂਕਿ ਰਣਵੀਰ ਰਾਣਾ ਜੀ ਤੋਂ ਮੈਂ ਖੁਦ ਵੀ, ਅਸੀਂ ਬਹੁਤ ਇਨਸਪਾਇਰ ਹਾਂ, ਕਿਉਂਕਿ ਉਹਨਾਂ ਦੀ ਗੱਲ, ਉਹਨਾਂ ਗੱਲ ਕਰਨ ਦਾ ਤਰੀਕਾ, ਗੱਲ ਨੂੰ ਸਮਝਾਉਣ ਦਾ ਤਰੀਕਾ, ਇੱਕ ਵਿਲੱਖਣਤਾ ਜਿਹੜੀ ਉਹਨਾਂ ਦੇ ਕਿਰਦਾਰ ਦੇ ਵਿੱਚ ਆ, ਉਹਨਾਂ ਦੀ ਸਮਝ ਦੇ ਵਿੱਚ ਆ, ਇਹ ਬਹੁਤ ਵੱਡੀ ਗੱਲ ਆ। ਤੇ ਅੱਜ ਅਸੀਂ ਉਹਨੂੰ ਸਾਰੇ ਫੇਸ ਕਰਾਂਗੇ, ਉਹ ਤੋਂ ਸਿੱਖਾਂਗੇ ਕੁਝ ਉਹਨਾਂ ਦੇ ਉਸ ਕਿਰਦਾਰ ਤੋਂ। ਤੇ ਉਮੀਦ ਕਰਦੇ ਹਾਂ ਤੁਸੀਂ ਵੀ ਜ਼ਰੂਰ ਅੱਜ ਜੇ ਕੋਈ ਵੀਰ ਭੈਣ ਆ ਸਕਦਾ ਇੱਥੇ ਤਾਂ ਜ਼ਰੂਰ ਆ ਕੇ ਤੁਸੀਂ ਵੀ ਇਹਦਾ ਹਿੱਸਾ ਬਣਿਓ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਣ ਜੀ, ਸਰਬੱਤ ਦਾ ਭਲਾ ਕਰਨ, ਤੰਦਰੁਸਤੀਆਂ ਬਖਸ਼ਣ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।